Hello everyone, good afternoon. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Excellent Punjab ਦੇ ਉੱਤੇ। ਅੱਜ ਅਸੀਂ ਪੰਜਾਬੀ ਪੇਪਰ A the second class start ਕਰ ਰਹੇ ਹਾਂ, ਜੋ ਕਿ ਤੁਹਾਡੇ ਹਰ ਇੱਕ ਪੇਪਰ ਲਈ ਬਹੁਤ ਹੀ ਜ਼ਰੂਰੀ ਕਲਾਸ ਹੈ, ਚਾਹੇ ਉਹ ਕਨਸਟੇਬਲ ਦਾ ਐਗਜ਼ਾਮ ਹੋਵੇ, ਚਾਹੇ labour inspector ਦਾ ਐਗਜ਼ਾਮ ਹੋਵੇ, ਚਾਹੇ psssb ਦਾ ਕੋਈ ਵੀ ਐਗਜ਼ਾਮ ਹੋਵੇ। ਇਹ ਤੁਹਾਡੇ ਹਰ ਇੱਕ ਪੇਪਰ ਲਈ ਬਹੁਤ ਹੀ ਜ਼ਰੂਰੀ ਕਲਾਸ ਹੈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਆਓ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਹੇਠ ਲਿਖਿਆਂ ਵਿੱਚੋਂ ਪੰਜਾਬ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਦੁਆਬੀ, ਪੋਠੋਹਾਰੀ, ਮਲਵਈ, ਮਾਝੀ। ਇਸ ਦਾ ਸਹੀ ਉੱਤਰ ਹੈ ਪੰਜਾਬ ਦੀ ਟਕਸਾਲੀ ਭਾਸ਼ਾ ਦਾ ਦਰਜਾ ਮਾਝੀ ਭਾਸ਼ਾ ਨੂੰ ਮਿਲਿਆ ਹੋਇਆ ਹੈ। ਇਸ ਦਾ ਸਹੀ ਉੱਤਰ ਹੈ ਮਾਝੀ। ਇਹ ਮਾਝੀ ਅੰਮ੍ਰਿਤਸਰ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨਤਾਰਨ, ਇਹਨਾਂ ਤਿੰਨ ਜ਼ਿਲ੍ਹਿਆਂ ਵਿੱਚ ਇਹ ਭਾਸ਼ਾ ਬੋਲੀ ਜਾਂਦੀ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਭਾਸ਼ਾ ਦੀਆਂ ਕਿੰਨੀਆਂ ਕਿਸਮਾਂ ਹਨ? 4, 2, 3, 5। ਇਸ ਦਾ ਸਹੀ ਉੱਤਰ ਹੈ ਭਾਸ਼ਾ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਬੋਲਚਾਲ ਦੀ ਭਾਸ਼ਾ ਅਤੇ ਲਿਖਤੀ ਭਾਸ਼ਾ, ਜਿਸ ਨੂੰ ਸਾਹਿਤਿਕ ਭਾਸ਼ਾ ਵੀ ਕਿਹਾ ਜਾਂਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪੰਜਾਬ ਦੀ ਰਾਜ ਭਾਸ਼ਾ ਕਿਹੜੀ ਹੈ? ਪੰਜਾਬੀ, ਅੰਗਰੇਜ਼ੀ, ਹਿੰਦੀ, ਉਰਦੂ। ਇਸ ਦਾ ਸਹੀ ਉੱਤਰ ਹੈ ਪੰਜਾਬ ਦੀ ਰਾਜ ਭਾਸ਼ਾ ਪੰਜਾਬੀ ਹੈ। ਇਸ ਨੂੰ ਰਾਜ ਭਾਸ਼ਾ ਦਾ ਦਰਜਾ 1967 ਦੇ ਵਿੱਚ ਦਿੱਤਾ ਗਿਆ ਸੀ। ਇਸ ਨੂੰ ਸਾਰਿਆਂ ਲਈ ਕੰਪਲਸਰੀ 1992 ਵਿੱਚ ਕੀਤਾ ਗਿਆ ਸੀ। ਇਸ ਨੂੰ ਸੰਵਿਧਾਨ ਦੀਆਂ 22 ਭਾਸ਼ਾਵਾਂ ਵਿੱਚ ਮਾਨਤਾ ਦਿੱਤੀ ਗਈ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਇਲਾਕੇ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਮਲਵਈ, ਮਾਝੀ, ਦੁਆਬੀ, ਡੋਗਰੀ। ਇਸ ਦਾ ਸਹੀ ਉੱਤਰ ਹੈ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਇਲਾਕੇ ਵਿੱਚ ਮਾਝੀ ਭਾਸ਼ਾ ਬੋਲੀ ਜਾਂਦੀ ਹੈ। ਪ੍ਰਸ਼ਨ ਨੰਬਰ 5, ਦੁਆਬੀ ਉਪਭਾਸ਼ਾ ਪੰਜਾਬ ਦੇ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ? ਅੰਮ੍ਰਿਤਸਰ ਅਤੇ ਤਰਨਤਾਰਨ, ਜਲੰਧਰ ਅਤੇ ਹੁਸ਼ਿਆਰਪੁਰ, ਪਟਿਆਲਾ ਅਤੇ ਨਾਭਾ, ਮੋਗਾ ਅਤੇ ਫਰੀਦਕੋਟ। ਇਸ ਦਾ ਸਹੀ ਉੱਤਰ ਹੈ ਦੁਆਬੀ ਉਪਭਾਸ਼ਾ ਜਲੰਧਰ ਅਤੇ ਹੁਸ਼ਿਆਰਪੁਰ ਦੇ ਖੇਤਰ ਵਿੱਚ ਬੋਲੀ ਜਾਂਦੀ ਹੈ। ਇਹ ਸਤਲੁਜ ਅਤੇ ਬਿਆਸ ਦੇ ਵਿਚਕਾਰਲਾ ਖੇਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਹਾ ਸ਼ਬਦ ਅਗੇਤਰ ਲਗਾ ਕੇ ਬਣਨ ਵਾਲਾ ਸਹੀ ਸ਼ਬਦ ਚੁਣੋ। ਮਹਾਅਧਿਆਪਕ, ਮਹਾਯੁੱਧ, ਮਹਾਰਾਸ਼ਟਰਪਤੀ, ਮਹਾਸੰਪਾਦਕ। ਇਸ ਦਾ ਸਹੀ ਉੱਤਰ ਹੈ ਮਹਾ ਨੂੰ ਅਗੇਤਰ ਲਗਾ ਕੇ ਸਹੀ ਉੱਤਰ ਹੈ ਮਹਾਯੁੱਧ, ਇਸ ਦਾ ਸਹੀ ਉੱਤਰ ਹੈ। ਇਸ ਦੇ ਹੋਰ ਸਮਾਨਾਰਥ ਸ਼ਬਦ ਹਨ ਮਹਾਨਗਰੀ, ਮਹਾਨਗਰੀ, ਮਹਾਸਾਗਰ, ਮਹਾਸਾਗਰ ਅਤੇ ਮਹਾਬਲੀ, ਮਹਾਬਲੀ। ਇਹ ਇਸ ਦੇ ਸਮਾਨਾਰਥ ਸ਼ਬਦ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਐਟਮੋਸਫੇਅਰ ਦੇ ਅਰਥਾਂ ਨੂੰ ਪ੍ਰਗਟਾਉਂਦਾ ਹੈ? ਹਵਾ, ਵਾਯੂਮੰਡਲ, ਮੰਡਲ, ਜਲ ਮੰਡਲ। ਇਸ ਦਾ ਸਹੀ ਉੱਤਰ ਹੈ ਐਟਮੋਸਫੇਅਰ ਦਾ ਪੰਜਾਬੀ ਅਨੁਵਾਦ ਹੈ ਵਾਯੂਮੰਡਲ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਗੁੱਡਸ ਕਲਰਕ ਲਈ ਪੰਜਾਬੀ ਵਿੱਚ ਕਿਹੜਾ ਸ਼ਬਦ ਵਰਤਿਆ ਜਾਂਦਾ ਹੈ? ਮਾਲ ਕਲਰਕ, ਮੁੱਖ ਕਲਰਕ, ਚੰਗਾ ਕਲਰਕ, ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਉੱਤਰ ਹੈ ਗੁੱਡਸ ਕਲਰਕ ਦਾ ਪੰਜਾਬੀ ਅਨੁਵਾਦ ਹੈ ਮਾਲ ਕਲਰਕ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਧੂਰਾ ਸ਼ਬਦ ਦਾ ਵਚਨ ਬਦਲ ਕੇ ਬਣਨ ਵਾਲਾ ਸਹੀ ਸ਼ਬਦ ਚੁਣੋ। ਧੂਰਾਂ, ਧਰੂਆਂ, ਧਰੂਣੀ, ਧੂਰੇ। ਇਸ ਦਾ ਸਹੀ ਉੱਤਰ ਹੈ ਧੂਰੇ, ਇਸ ਦਾ ਸਹੀ ਆਨਸਰ ਹੈ। ਪ੍ਰਸ਼ਨ ਨੰਬਰ 10, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਧਰਤੀ ਦਾ ਸਮਾਨਾਰਥੀ ਨਹੀਂ ਹੈ? ਭੂਮੀ, ਅੰਬਰ, ਪ੍ਰਿਥਵੀ, ਜ਼ਮੀਨ। ਇਸ ਦਾ ਸਹੀ ਉੱਤਰ ਹੈ ਅੰਬਰ ਧਰਤੀ ਦਾ ਸਮਾਨਾਰਥੀ ਸ਼ਬਦ ਨਹੀਂ ਹੈ। ਅੰਬਰ, ਅਸਮਾਨ, ਅਸਮਾਨ ਇਹ ਦੋਨੋਂ ਸ਼ਬਦ ਧਰਤੀ ਦੇ ਸਮਾਨਾਰਥ ਨਹੀਂ ਹਨ, ਇਹ ਧਰਤੀ ਦੇ ਵਿਰੋਧੀ ਸ਼ਬਦ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਗੁਰਮੁਖੀ ਲਿਪੀ ਵਿੱਚ ਕਿੰਨੇ ਦੂਤ ਅੱਖਰ ਹਨ? 6, 2, 38, 3। ਇਸ ਦਾ ਸਹੀ ਉੱਤਰ ਹੈ ਗੁਰਮੁਖੀ ਲਿਪੀ ਵਿੱਚ 3 ਦੂਤ ਅੱਖਰ ਹਨ ਅਤੇ ਬੇਟਾ ਇਸ ਵਿੱਚ 38 ਵਿਅੰਜਨ ਅੱਖਰ ਹੁੰਦੇ ਹਨ। ਵਿਅੰਜਨ ਅੱਖਰ ਇਸ ਵਿੱਚ 38 ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪੰਜਾਬ ਵਿੱਚ ਮਾਤਾ ਸ਼ੀਤਲਾ ਦੇਵੀ ਦੇ ਸਨਮਾਨ ਵਿੱਚ ਕਿਹੜਾ ਮੇਲਾ ਲੱਗਦਾ ਹੈ? ਰੋਸ਼ਨੀ ਦਾ ਮੇਲਾ, ਮਾਘੀ ਦਾ ਮੇਲਾ, ਜਰਗ ਦਾ ਮੇਲਾ, ਛਪਾਰ ਦਾ ਮੇਲਾ। ਇਸ ਦਾ ਸਹੀ ਉੱਤਰ ਹੈ ਮਾਤਾ ਸ਼ੀਤਲਾ ਦੇਵੀ ਦੇ ਸਨਮਾਨ ਵਿੱਚ ਜਰਗ ਦਾ ਮੇਲਾ ਲੱਗਦਾ ਹੈ। ਇਸ ਵਿੱਚ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸਭ ਤੋਂ ਪਹਿਲਾਂ ਨਾਨਕਸ਼ਾਹੀ ਸਿੱਕੇ ਕਿਸ ਨੇ ਜਾਰੀ ਕੀਤੇ ਸਨ? ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ, ਨਵਾਬ ਕਪੂਰ ਸਿੰਘ, ਦਲੀਪ ਸਿੰਘ। ਇਸ ਦਾ ਸਹੀ ਉੱਤਰ ਹੈ ਸਭ ਤੋਂ ਪਹਿਲਾਂ ਨਾਨਕਸ਼ਾਹੀ ਸਿੱਕੇ ਮਹਾਰਾਜਾ ਰਣਜੀਤ ਸਿੰਘ ਦੁਆਰਾ ਜਾਰੀ ਕੀਤੇ ਗਏ ਸਨ।
ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪ੍ਰਸ਼ਨ ਨੰਬਰ 14, ਵਿਹਲਾ, ਅਵਾਰਾ, ਨਿਕੰਮਾ ਦਾ ਹੋਰ ਕਿਹੜਾ ਸਮਾਨਾਰਥੀ ਹੋ ਸਕਦਾ ਹੈ? ਚਲਾਕ, ਸੁਸਤ, ਕਮੀਨਾ, ਨਖੱਟੂ। ਇਸ ਦਾ ਰਾਈਟ ਆਨਸਰ ਹੈ ਵਿਹਲਾ, ਅਵਾਰਾ, ਨਿਕੰਮਾ ਦਾ ਸਮਾਨਾਰਥੀ ਸ਼ਬਦ ਨਖੱਟੂ ਹੈ। ਆਪਸ਼ਨ ਨੰਬਰ ਡੀ ਇਸ ਦਾ ਰਾਈਟ ਆਨਸਰ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਇੰਡੀਵਿਜੂਅਲ ਦਾ ਪੰਜਾਬੀ ਵਿੱਚ ਕੀ ਅਰਥ? ਵਿਅਕਤੀਗਤ, ਵਿਅਕਤੀਵਾਦੀ, ਇਕੱਲਾ, ਸੱਤਿਆਵਾਦੀ। ਇਸ ਦਾ ਸਹੀ ਉੱਤਰ ਹੈ ਇੰਡੀਵਿਜੂਅਲ ਦਾ ਪੰਜਾਬੀ ਅਰਥ ਹੈ ਵਿਅਕਤੀਵਾਦੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਬੁੱਕਵਰਮ ਦਾ ਪੰਜਾਬੀ ਅਨੁਵਾਦ ਕੀ ਹੈ? ਕੀੜਾ, ਕਿਤਾਬੀ ਕੀੜਾ, ਅਨਪੜ੍ਹ, ਗਿਆਨ। ਇਸ ਦਾ ਸਹੀ ਉੱਤਰ ਹੈ ਕਿਤਾਬੀ ਕੀੜਾ ਬੁੱਕਵਰਮ ਦਾ ਪੰਜਾਬੀ ਅਨੁਵਾਦ ਹੈ। ਪ੍ਰਸ਼ਨ ਨੰਬਰ 17, ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ? 6 ਪ੍ਰਕਾਰ ਦੇ, 8 ਪ੍ਰਕਾਰ ਦੇ, 4 ਪ੍ਰਕਾਰ ਦੇ, 5 ਪ੍ਰਕਾਰ ਦੇ। ਇਸ ਦਾ ਸਹੀ ਉੱਤਰ ਹੈ ਨਾਮ 5 ਪ੍ਰਕਾਰ ਦੇ ਹੁੰਦੇ ਹਨ। ਇਹ ਹਨ ਆਮ ਨਾਮ, ਆਮ ਨਾਮ, ਖਾਸ ਨਾਮ, ਖਾਸ ਨਾਮ ਅਤੇ ਵਸਤਵਾਚਕ ਨਾਮ, ਵਸਤਵਾਚਕ ਨਾਮ, ਇਕੱਠਵਾਚਕ ਨਾਮ, ਇਕੱਠਵਾਚਕ ਨਾਮ ਅਤੇ ਭਾਵਵਾਚਕ ਨਾਮ, ਭਾਵਵਾਚਕ ਨਾਮ। ਇਹ ਪੰਜ ਪ੍ਰਕਾਰ ਦੇ ਨਾਮ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖਿਆਂ ਵਿੱਚੋਂ ਕਿਹੜਾ ਖਾਸ ਨਾਮ ਹੈ? ਮੁੰਡਾ, ਨਦੀ, ਸਤਲੁਜ, ਦਰਿਆ। ਇਸ ਦਾ ਸਹੀ ਉੱਤਰ ਹੈ ਸਤਲੁਜ ਖਾਸ ਨਾਮ ਹੈ। ਨਦੀ ਕੋਈ ਵੀ ਨਦੀ ਹੋ ਸਕਦੀ ਹੈ, ਦਰਿਆ ਵੀ ਕੋਈ ਵੀ ਦਰਿਆ ਹੋ ਸਕਦਾ ਹੈ। ਸਤਲੁਜ ਇੱਕ ਖਾਸ ਦਰਿਆ ਦਾ ਨਾਮ ਹੈ ਕਿਉਂਕਿ ਉਸ ਦਾ ਨਾਮ ਸਤਲੁਜ ਹੈ। ਜੇਕਰ ਬਿਆਸ ਪੁੱਛਿਆ ਜਾਂਦਾ, ਇਹ ਵੀ ਖਾਸ ਨਾਮ ਹੈ। ਰਾਵੀ ਵੀ ਖਾਸ ਨਾਮ ਹੈ। ਗੰਗਾ ਨਦੀ, ਇਹ ਵੀ ਖਾਸ ਨਾਮ ਵਿੱਚ ਆ ਜਾਂਦੇ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਲਾਈਮੇਟ ਸ਼ਬਦ ਦਾ ਪੰਜਾਬੀ ਅਨੁਵਾਦ ਕੀ ਹੈ? ਜਵਾਲਾਮੁਖੀ, ਵਾਤਾਵਰਨ, ਦੂਰੀ, ਜਲਵਾਯੂ। ਇਸ ਦਾ ਰਾਈਟ ਆਨਸਰ ਹੈ ਜਲਵਾਯੂ ਕਲਾਈਮੇਟ ਸ਼ਬਦ ਦਾ ਪੰਜਾਬੀ ਅਨੁਵਾਦ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖਿਆਂ ਵਿੱਚੋਂ ਲਿੰਗ ਬਦਲੋ ਦਾ ਕਿਹੜਾ ਜੋੜਾ ਗਲਤ ਹੈ? ਬ੍ਰਾਹਮਣ, ਬ੍ਰਾਹਮਣੀ, ਰਾਜਾ, ਰਾਜਕੁਮਾਰੀ, ਰਾਗ, ਰਾਗਨੀ, ਹੌਲਦਾਰ, ਹੌਲਦਾਰਨੀ। ਇਸ ਦਾ ਸਹੀ ਉੱਤਰ ਹੈ ਰਾਜਾ ਅਤੇ ਰਾਜਕੁਮਾਰੀ ਇਹ ਇਹ ਜੋੜਾ ਗਲਤ ਹੈ। ਰਾਜਾ ਦਾ, ਰਾਜਾ ਦਾ ਰਾਣੀ ਆਵੇਗਾ। ਰਾਜਾ ਦਾ ਰਾਣੀ ਸਹੀ ਆਨਸਰ ਆਵੇਗਾ। ਇਸ ਲਈ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਬੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖੇ ਦਾ ਲਿੰਗ ਬਦਲ ਕੇ ਲਿਖੋ। ਅਧਿਆਪਕ ਮੁੰਡਿਆਂ ਨੂੰ ਪੜ੍ਹਾ ਰਿਹਾ ਹੈ। ਅਧਿਆਪਕ ਕੁੜੀਆਂ ਨੂੰ ਪੜ੍ਹਾ ਰਹੀ ਹੈ। ਅਧਿਆਪਕ ਕੁੜੀਆਂ ਨੂੰ ਪੜ੍ਹਾ ਰਿਹਾ ਹੈ। ਅਧਿਆਪਕਾਂ ਕੁੜੀਆਂ ਨੂੰ ਪੜ੍ਹਾ ਰਿਹਾ ਹੈ। ਅਧਿਆਪਕਾ ਕੁੜੀਆਂ ਨੂੰ ਪੜ੍ਹਾ ਰਹੀ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਡੀ, ਅਧਿਆਪਕਾਂ ਕੁੜੀਆਂ ਨੂੰ ਪੜ੍ਹਾ ਰਹੀ ਹੈ। ਅਸੀਂ ਇਸ ਦਾ ਲਿੰਗ ਬਦਲ ਕੇ ਲਿਖਣਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਰਾਸੀ ਦਾ ਲਿੰਗ ਬਦਲ ਕੇ ਲਿਖੋ। ਮਰਾਸਨ, ਮਰਾਸੀਨ, ਮਰਾਸੀਆਂ, ਮਰਾਸਾਈਨ। ਇਸ ਦਾ ਸਹੀ ਉੱਤਰ ਹੈ ਮਰਾਸੀ ਦਾ ਲਿੰਗ ਬਦਲ ਕੇ ਮਰਾਸਨ ਸਹੀ ਆਨਸਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਵਚਨ ਕਿੰਨੀ ਪ੍ਰਕਾਰ ਦੇ ਹੁੰਦੇ ਹਨ? 3, 5, 4, 2। ਇਸ ਦਾ ਸਹੀ ਉੱਤਰ ਹੈ ਵਚਨ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਵਚਨ, ਬਹੁਵਚਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਰਾਤ ਸ਼ਬਦ ਦਾ ਬਹੁਵਚਨ ਲਿਖੋ। ਦਿਨ, ਸਵੇਰਾ, ਰਾਤਾਂ, ਸ਼ਾਮ। ਇਸ ਦਾ ਸਹੀ ਉੱਤਰ ਹੈ ਰਾਤਾਂ। ਪ੍ਰਸ਼ਨ ਨੰਬਰ 25, ਉਹ ਸ਼ਬਦ ਦਾ ਬਹੁਵਚਨ ਲਿਖੋ। ਇਹਨਾਂ, ਉਹਨਾਂ, ਉਹਨਾਂ ਤੇ ਸਾਰੇ। ਇਸ ਦਾ ਰਾਈਟ ਆਨਸਰ ਹੈ ਉਹਨਾਂ। ਦੋਨੇ ਬੀ ਅਤੇ ਸੀ ਇਸ ਦਾ ਦੋਨੇ ਰਾਈਟ ਆਨਸਰ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖੇ ਵਾਕ ਦਾ ਵਚਨ ਬਦਲ ਕੇ ਲਿਖੋ। ਕੁੜੀਆਂ ਪੜ੍ਹਦੀਆਂ ਹਨ, ਪੱਖੇ ਚਲਾ ਦੇਵੋ। ਕੁੜੀ ਪੜ੍ਹਦੀ ਹੈ, ਪੱਖੇ ਚਲਾ ਦੇਵੋ। ਕੁੜੀਆਂ ਪੜ੍ਹਦੀਆਂ ਹਨ, ਪੱਖਾ ਚਲਾ ਦੇਵੋ। ਕੁੜੀ ਪੜ੍ਹਦੀ ਹੈ, ਪੱਖੀਆਂ ਚਲਾ ਦੇਵੋ। ਕੁੜੀ ਪੜ੍ਹਦੀ ਹੈ, ਪੱਖਾ ਚਲਾ ਦੇਵੋ। ਇਸ ਦਾ ਸਹੀ ਉੱਤਰ ਹੈ ਕੁੜੀ ਪੜ੍ਹਦੀ ਹੈ, ਪੱਖਾ ਚਲਾ ਦੇਵੋ। ਡੀ ਇਸ ਦਾ ਰਾਈਟ ਆਨਸਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਾਰਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? 6 ਪ੍ਰਕਾਰ ਦੇ, 5 ਪ੍ਰਕਾਰ ਦੇ, 4 ਪ੍ਰਕਾਰ ਦੇ, 8 ਪ੍ਰਕਾਰ ਦੇ। ਇਸ ਦਾ ਸਹੀ ਉੱਤਰ ਹੈ ਕਾਰਕ 8 ਪ੍ਰਕਾਰ ਦੇ ਹੁੰਦੇ ਹਨ। ਇਹ ਹਨ ਕਰਤਾ ਕਾਰਕ, ਕਰਤਾ ਕਾਰਕ, ਕਰਮ ਕਾਰਕ, ਕਰਮ ਕਾਰਕ, ਕਰਨ ਕਾਰਕ, ਕਰਨ ਕਾਰਕ ਅਤੇ ਸੰਪਰਦਾਨ ਕਾਰਕ।
ਸੰਪਰਦਾਨ ਕਾਰਕ ਅਤੇ ਅਪਾਦਾਨ ਕਾਰਕ, ਅਪਾਦਾਨ ਕਾਰਕ, ਅਪਾਦਾਨ ਕਾਰਕ ਅਤੇ ਸੰਬੰਧ ਕਾਰਕ, ਸੰਬੰਧ ਕਾਰਕ ਅਤੇ ਅਧਿਕਰਨ ਕਾਰਕ, ਅਧਿਕਰਨ ਕਾਰਕ ਅਤੇ ਸੰਬੋਧਨ ਕਾਰਕ, ਸੰਬੋਧਨ ਕਾਰਕ। ਇਹ 8 ਪ੍ਰਕਾਰ ਦੇ ਕਾਰਕ ਹਨ। ਪ੍ਰਸ਼ਨ ਨੰਬਰ 28, ਕਿਸੇ ਵਾਕ ਵਿੱਚ ਕੰਮ ਕਰਨ ਵਾਲੇ ਨਾਮ ਜਾਂ ਪੜਨਾਂਵ ਨੂੰ ਕਿਹੜੇ ਕਾਰਕ ਕਿਹਾ ਜਾਂਦਾ ਹੈ? ਕਰਤਾ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ, ਕਰਨ ਕਾਰਕ। ਇਸ ਦਾ ਸਹੀ ਉੱਤਰ ਹੈ ਨਾਮ ਜਾਂ ਪੜਨਾਂਵ ਨੂੰ ਕਰਤਾ ਦੇ ਤੌਰ ਤੇ ਕਰਤਾ ਕਾਰਕ ਕਿਹਾ ਜਾਂਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹਮੇਸ਼ਾ ਆਪਣੀ ਮਰਜ਼ੀ ਕਰਨ ਵਾਲਾ ਲਈ ਇੱਕ ਸ਼ਬਦ ਲਿਖੋ। ਆਪ ਹੁਦਰਾ, ਚਲਾਕ, ਬਹਾਦਰ, ਗਿਆਨੀ। ਇਸ ਦਾ ਸਹੀ ਉੱਤਰ ਹੈ ਆਪ ਹੁਦਰਾ। ਪ੍ਰਸ਼ਨ ਨੰਬਰ 30, ਸਾਹਿਤਕ ਅਕਾਦਮੀ ਪੁਰਸਕਾਰ ਪੰਜਾਬੀ ਭਾਸ਼ਾ ਵਿੱਚ ਸਭ ਤੋਂ ਪਹਿਲਾਂ ਕਿਸ ਨੂੰ ਮਿਲਿਆ ਸੀ? ਭਾਈ ਵੀਰ ਸਿੰਘ, ਗੁਰਦਿਆਲ ਸਿੰਘ, ਪੂਰਨ ਸਿੰਘ, ਅੰਮ੍ਰਿਤਾ ਪ੍ਰੀਤਮ। ਇਸ ਦਾ ਸਹੀ ਉੱਤਰ ਹੈ ਪੰਜਾਬੀ ਭਾਸ਼ਾ ਵਿੱਚ ਸਭ ਤੋਂ ਪਹਿਲਾਂ ਸਾਹਿਤ ਅਕਾਦਮੀ ਪੁਰਸਕਾਰ ਭਾਈ ਵੀਰ ਸਿੰਘ ਜੀ ਨੂੰ ਮਿਲਿਆ ਸੀ। ਇਹਨਾਂ ਨੂੰ ਇਹ 1955 ਵਿੱਚ ਮਿਲਿਆ ਸੀ ਅਤੇ ਪਹਿਲੀ ਔਰਤ ਜਿਸ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ, ਉਹ ਅੰਮ੍ਰਿਤਾ ਪ੍ਰੀਤਮ ਜੀ ਸਨ। ਪ੍ਰਸ਼ਨ ਨੰਬਰ 31, ਰਸੀਦੀ ਟਿਕਟ ਕਿਸ ਦੀ ਰਚਨਾ ਹੈ? ਅੰਮ੍ਰਿਤਾ ਪ੍ਰੀਤਮ, ਸੁਰਜੀਤ ਪਾਤਰ, ਬਲਰਾਜ ਸਾਹਨੀ, ਗੁਰਦਿਆਲ ਸਿੰਘ। ਇਸ ਦਾ ਸਹੀ ਉੱਤਰ ਹੈ ਅੰਮ੍ਰਿਤਾ ਪ੍ਰੀਤਮ ਦੀ ਰਚਨਾ। ਪ੍ਰਸ਼ਨ ਨੰਬਰ 32, ਹੇਠ ਲਿਖੀਆਂ ਰਚਨਾਵਾਂ ਵਿੱਚੋਂ ਬਲਵੰਤ ਗਾਰਗੀ ਦੀ ਆਤਮ ਕਥਾ ਕਿਹੜੀ ਹੈ? ਦਾ ਨੇਕਡ ਟਰਾਈਐਂਗਲ, ਮੇਰੀ ਫਿਲਮੀ ਆਤਮ ਕਥਾ, ਮਾਂ ਦਾ ਡਿਪਟੀ, ਰੁੱਖ ਤੇ ਰਿਸ਼ੀ। ਇਸ ਦਾ ਸਹੀ ਉੱਤਰ ਹੈ ਬਲਵੰਤ ਗਾਰਗੀ ਦੀ ਆਤਮ ਕਥਾ ਦਾ ਨੇਕਡ ਟਰਾਈਐਂਗਲ ਹੈ। ਇਹ ਕਈ ਐਗਜ਼ਾਮ ਵਿੱਚ ਪੁੱਛੀ ਜਾ ਚੁੱਕੀ ਹੈ। ਮਾਂ ਦਾ ਡਿਪਟੀ ਈਸ਼ਵਰ ਚੰਦਰ ਨੰਦਾ, ਈਸ਼ਵਰ ਚੰਦਰ ਨੰਦਾ ਦੀ ਰਚਨਾ ਹੈ। ਰੁੱਖ ਤੇ ਰਿਸ਼ੀ ਹਰਭਜਨ ਸਿੰਘ ਦੀ ਰਚਨਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪੰਜਾਬ ਦੀ ਡਿਜੀਟਲ ਲਾਇਬ੍ਰੇਰੀ ਨਾਨਕਸ਼ਾਹੀ ਟਰੱਸਟ ਦੇ ਅਧੀਨ ਕਦੋਂ ਲਾਂਚ ਕੀਤੀ ਗਈ ਸੀ? 1995 ਵਿੱਚ, 2003 ਵਿੱਚ, 1966 ਵਿੱਚ, 2005 ਵਿੱਚ। ਇਸ ਦਾ ਸਹੀ ਉੱਤਰ ਹੈ ਪੰਜਾਬ ਦੀ ਡਿਜੀਟਲ ਲਾਇਬ੍ਰੇਰੀ ਨਾਨਕਸ਼ਾਹੀ ਟਰੱਸਟ ਦੇ ਅਧੀਨ 2003 ਵਿੱਚ ਲਾਂਚ ਕੀਤੀ ਗਈ ਸੀ।
ਪ੍ਰਸ਼ਨ ਨੰਬਰ 34, ਮਿਰਜ਼ਾ ਸਾਹਿਬਾ ਕਿਸ ਲੇਖਕ ਦੀ ਰਚਨਾ ਹੈ? ਹਾਸ਼ਿਮ ਸ਼ਾਹ, ਫਜ਼ਲ ਸ਼ਾਹ, ਪੀਲੂ, ਦਮੋਦਰ। ਇਸ ਦਾ ਸਹੀ ਉੱਤਰ ਹੈ ਮਿਰਜ਼ਾ ਸਾਹਿਬਾ ਪੀਲੂ ਦੀ ਰਚਨਾ। ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਦਾ ਕੀ ਨਾਮ ਸੀ? ਚੜਤ ਸਿੰਘ, ਮਹਾ ਸਿੰਘ, ਬੁੱਧ ਸਿੰਘ, ਗੁਲਾਬ ਸਿੰਘ। ਇਸ ਦਾ ਸਹੀ ਉੱਤਰ ਹੈ ਮਹਾ ਸਿੰਘ। ਚੜਤ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਸਨ। ਪ੍ਰਸ਼ਨ ਨੰਬਰ 36, ਮਹਾਰਾਜਾ ਰਣਜੀਤ ਸਿੰਘ ਅਵਾਰਡ ਕਦੋਂ ਸ਼ੁਰੂ ਕੀਤਾ ਗਿਆ? 1970 ਵਿੱਚ, 1975 ਵਿੱਚ, 1978 ਵਿੱਚ, 1995 ਵਿੱਚ। ਇਸ ਦਾ ਸਹੀ ਉੱਤਰ ਹੈ ਮਹਾਰਾਜਾ ਰਣਜੀਤ ਸਿੰਘ ਅਵਾਰਡ 1978 ਵਿੱਚ ਸ਼ੁਰੂ ਕੀਤਾ ਗਿਆ। ਬੇਟਾ, ਇਸ ਨੂੰ ਖੇਡਾਂ ਦੇ ਖੇਤਰ ਵਿੱਚ ਦਿੱਤਾ ਜਾਂਦਾ ਹੈ, ਖੇਡਾਂ ਦੇ ਖੇਤਰ ਵਿੱਚ ਦਿੱਤਾ ਜਾਂਦਾ ਹੈ। ਪ੍ਰਸ਼ਨ ਨੰਬਰ 37, ਰਣਜੀਤ ਸਿੰਘ ਨੇ ਆਪਣੇ ਆਪ ਨੂੰ ਪੰਜਾਬ ਦਾ ਮਹਾਰਾਜਾ ਕਦੋਂ ਘੋਸ਼ਿਤ ਕੀਤਾ ਸੀ? ਵੈਰੀ ਇੰਪੋਰਟੈਂਟ ਪ੍ਰਸ਼ਨ। 1 ਅਪ੍ਰੈਲ 1805, 10 ਮਈ 1802, 12 ਅਪ੍ਰੈਲ 1801, 12 ਅਪ੍ਰੈਲ 1997। ਇਸ ਦਾ ਸਹੀ ਉੱਤਰ ਹੈ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਆਪ ਨੂੰ ਮਹਾਰਾਜਾ 12 ਅਪ੍ਰੈਲ 1801 ਨੂੰ ਘੋਸ਼ਿਤ ਕੀਤਾ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਹਾਰਾਜਾ ਰਣਜੀਤ ਸਿੰਘ ਦਾ ਵਿੱਤ ਮੰਤਰੀ ਕੌਣ ਸੀ? ਟੋਡਰਮੱਲ, ਦੀਨਾਨਾਥ, ਫਕੀਰ ਅਜ਼ੀਜ਼ੁਦੀਨ, ਧਿਆਨ ਸਿੰਘ। ਇਸ ਦਾ ਸਹੀ ਉੱਤਰ ਹੈ ਦੀਨਾਨਾਥ ਮਹਾਰਾਜਾ ਰਣਜੀਤ ਸਿੰਘ ਦਾ ਵਿੱਤ ਮੰਤਰੀ ਸੀ। ਫਕੀਰ ਅਜ਼ੀਜ਼ੁਦੀਨ ਵਿਦੇਸ਼ ਮੰਤਰੀ ਸੀ, ਵਿਦੇਸ਼ ਮੰਤਰੀ ਸੀ। ਧਿਆਨ ਸਿੰਘ ਪ੍ਰਧਾਨ ਮੰਤਰੀ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਹਾਰਾਜਾ ਰਣਜੀਤ ਸਿੰਘ ਨੇ ਕੋਹੇਨੂਰ ਹੀਰਾ ਕਿਸ ਤੋਂ ਪ੍ਰਾਪਤ ਕੀਤਾ ਸੀ? ਸ਼ਾਹ ਸ਼ੂਜਾ, ਨਾਦਿਰ ਸ਼ਾਹ, ਅਹਿਮਦ ਸ਼ਾਹ, ਤੈਮੂਰ ਸ਼ਾਹ। ਇਸ ਦਾ ਸਹੀ ਉੱਤਰ ਹੈ ਮਹਾਰਾਜਾ ਰਣਜੀਤ ਸਿੰਘ ਨੇ ਕੋਹੇਨੂਰ ਹੀਰਾ ਸ਼ਾਹ ਸ਼ੂਜਾ ਤੋਂ ਪ੍ਰਾਪਤ ਕੀਤਾ ਸੀ। ਪ੍ਰਸ਼ਨ ਨੰਬਰ 40, ਅੰਮ੍ਰਿਤਸਰ ਦੀ ਸੰਧੀ ਕਦੋਂ ਹੋਈ ਸੀ? 25 ਅਪ੍ਰੈਲ 1846, 25 ਅਪ੍ਰੈਲ 1809, 20 ਨਵੰਬਰ 1809, ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਉੱਤਰ ਹੈ ਅੰਮ੍ਰਿਤਸਰ ਦੀ ਸੰਧੀ 25 ਅਪ੍ਰੈਲ 1809 ਨੂੰ ਹੋਈ ਸੀ। ਇਸ ਉੱਤੇ ਮਹਾਰਾਜਾ ਰਣਜੀਤ ਸਿੰਘ ਅਤੇ ਚਾਰਲਸ।
ਚਾਰਲਸ ਮੈਟਕਾਫ ਦੇ ਦਸਤਖਤ ਹੋਏ ਸਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਹਾਈ ਕੋਰਟ, ਜਿਸ ਨੂੰ ਅਦਾਲਤ ਅਲ ਕਿਹਾ ਜਾਂਦਾ ਸੀ, ਕਿਸ ਸ਼ਹਿਰ ਵਿੱਚ ਸਥਿਤ ਸੀ? ਕਸ਼ਮੀਰ ਵਿੱਚ, ਲਾਹੌਰ ਵਿੱਚ, ਮੁਲਤਾਨ ਵਿੱਚ, ਪੇਸ਼ਾਵਰ ਵਿੱਚ। ਇਸ ਦਾ ਸਹੀ ਉੱਤਰ ਹੈ, ਇਹ ਲਾਹੌਰ ਵਿੱਚ ਸਥਾਪਿਤ ਕੀਤੀ ਗਈ ਸੀ। ਪ੍ਰਸ਼ਨ ਨੰਬਰ 42, ਮਹਾਰਾਜਾ ਰਣਜੀਤ ਸਿੰਘ ਦਾ ਯੁੱਧ ਅਜਾਇਬ ਘਰ ਕਿੱਥੇ ਸਥਿਤ ਹੈ? ਅੰਮ੍ਰਿਤਸਰ, ਪਟਿਆਲਾ, ਫਿਰੋਜ਼ਪੁਰ, ਲੁਧਿਆਣਾ। ਇਸ ਦਾ ਸਹੀ ਉੱਤਰ ਹੈ, ਮਹਾਰਾਜਾ ਰਣਜੀਤ ਸਿੰਘ ਦਾ ਯੁੱਧ ਅਜਾਇਬ ਘਰ ਲੁਧਿਆਣਾ ਵਿੱਚ ਸਥਿਤ ਹੈ। ਅਤੇ ਇੱਕ ਪੁਆਇੰਟ ਤੁਸੀਂ ਹੋਰ ਯਾਦ ਰੱਖਣਾ ਹੈ, ਮਹਾਰਾਜਾ ਰਣਜੀਤ ਸਿੰਘ ਅਜਾਇਬ ਘਰ ਇਹ ਅੰਮ੍ਰਿਤਸਰ ਵਿੱਚ ਹੈ। ਇਹਨਾਂ ਦੋਨਾਂ ਪੁਆਇੰਟ ਵਿੱਚ ਤੁਸੀਂ ਕਨਫਿਊਜ਼ ਨਹੀਂ ਹੋਣਾ। ਜੇਕਰ ਤੁਹਾਨੂੰ ਪੁੱਛਿਆ ਗਿਆ ਮਹਾਰਾਜਾ ਰਣਜੀਤ ਸਿੰਘ ਦਾ ਯੁੱਧ ਅਜਾਇਬ ਘਰ ਕਿੱਥੇ ਹੈ, ਉਹ ਲੁਧਿਆਣਾ ਵਿੱਚ ਹੈ ਅਤੇ ਮਹਾਰਾਜਾ ਰਣਜੀਤ ਸਿੰਘ ਅਜਾਇਬ ਘਰ ਅੰਮ੍ਰਿਤਸਰ ਵਿਖੇ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਹਾਰਾਜਾ ਰਣਜੀਤ ਸਿੰਘ ਕਿਸ ਮਿਸਲ ਨਾਲ ਸੰਬੰਧ ਰੱਖਦੇ ਸਨ? ਫੁਲਕੀਆ ਮਿਸਲ, ਸੁਕਰਾ ਚੱਕੀਆ ਮਿਸਲ, ਭੰਗੀ ਮਿਸਲ, ਕਨ੍ਹਈਆ ਮਿਸਲ। ਇਸ ਦਾ ਸਹੀ ਉੱਤਰ ਹੈ, ਮਹਾਰਾਜਾ ਰਣਜੀਤ ਸਿੰਘ ਸੁਕਰਾ ਚੱਕੀਆ ਮਿਸਲ ਨਾਲ ਸੰਬੰਧ ਰੱਖਦੇ ਸਨ। ਪ੍ਰਸ਼ਨ ਨੰਬਰ 44, ਮਹਾਰਾਜਾ ਰਣਜੀਤ ਸਿੰਘ ਦਾ ਉੱਤਰਾਧਿਕਾਰੀ ਕੌਣ ਬਣਿਆ ਸੀ? ਸ਼ੇਰ ਸਿੰਘ, ਖੜਕ ਸਿੰਘ, ਦਲੀਪ ਸਿੰਘ, ਕਸ਼ਮੀਰਾ ਸਿੰਘ। ਇਸ ਦਾ ਸਹੀ ਉੱਤਰ ਹੈ, ਮਹਾਰਾਜਾ ਰਣਜੀਤ ਸਿੰਘ ਦਾ ਉੱਤਰਾਧਿਕਾਰੀ ਖੜਕ ਸਿੰਘ ਬਣਿਆ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਆਖਰੀ ਰਾਜਾ ਦਲੀਪ ਸਿੰਘ ਸੀ। ਦਲੀਪ ਸਿੰਘ ਆਖਰੀ ਰਾਜਾ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਦੀ ਪੂਰਬੀ ਹੱਦ ਕਿੱਥੇ ਤੱਕ ਸੀ? ਸਤਲੁਜ ਦਰਿਆ, ਬਿਆਸ ਦਰਿਆ, ਰਾਵੀ ਦਰਿਆ, ਚਨਾਬ ਦਰਿਆ। ਇਸ ਦਾ ਸਹੀ ਉੱਤਰ ਹੈ, ਪੂਰਬ ਦੀ ਸਰਹੱਦ ਸਤਲੁਜ ਦਰਿਆ ਤੱਕ ਸੀ। ਸਤਲੁਜ ਤੋਂ ਪਾਰ ਲੁਧਿਆਣਾ ਵਾਲੇ ਪਾਸੇ ਅੰਗਰੇਜ਼ਾਂ ਦਾ ਰਾਜ ਸੀ। ਉਸ ਸਮੇਂ ਅੰਗਰੇਜ਼ਾਂ ਨੇ ਪੂਰੇ ਭਾਰਤ ਨੂੰ ਜਿੱਤ ਲਿਆ ਸੀ, ਕੱਲਾ ਪੰਜਾਬ ਉੱਤੇ ਰਣਜੀਤ ਸਿੰਘ ਦਾ ਰਾਜ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਤੇ ਕਦੋਂ ਜਿੱਤ ਪ੍ਰਾਪਤ ਕੀਤੀ ਸੀ? 1801 ਵਿੱਚ, 1799 ਵਿੱਚ, 1805 ਵਿੱਚ, 1819 ਵਿੱਚ। ਇਸ ਦਾ ਸਹੀ ਉੱਤਰ ਹੈ, 1799 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਉੱਤੇ ਜਿੱਤ ਪ੍ਰਾਪਤ ਕੀਤੀ ਸੀ। 1805 ਵਿੱਚ ਅੰਮ੍ਰਿਤਸਰ ਉੱਪਰ ਜਿੱਤ ਪ੍ਰਾਪਤ ਕੀਤੀ ਸੀ।
ਪ੍ਰਸ਼ਨ ਨੰਬਰ 47, ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਤੇ ਕਦੋਂ ਜਿੱਤ ਪ੍ਰਾਪਤ ਕੀਤੀ ਸੀ? 1841 ਵਿੱਚ, 1849 ਵਿੱਚ, 1818 ਵਿੱਚ, 1829 ਵਿੱਚ। ਇਸ ਦਾ ਸਹੀ ਉੱਤਰ ਹੈ ਮਹਾਰਾਜਾ ਰਣਜੀਤ ਸਿੰਘ ਨੇ 1818 ਵਿੱਚ ਮੁਲਤਾਨ ਉੱਤੇ ਜਿੱਤ ਪ੍ਰਾਪਤ ਕੀਤੀ ਸੀ। ਪ੍ਰਸ਼ਨ ਨੰਬਰ 48, ਹੇਠ ਲਿਖਿਆਂ ਵਿੱਚੋਂ ਦਲ ਖਾਲਸਾ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ? ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਮਹਾਰਾਜਾ ਰਣਜੀਤ ਸਿੰਘ। ਇਸ ਦਾ ਸਹੀ ਉੱਤਰ ਹੈ ਦਲ ਖਾਲਸਾ ਦੀ ਸਥਾਪਨਾ ਨਵਾਬ ਕਪੂਰ ਸਿੰਘ ਜੀ ਦੁਆਰਾ ਕੀਤੀ ਗਈ ਸੀ। ਪ੍ਰਸ਼ਨ ਨੰਬਰ 49, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਤੇ ਜਿੱਤ ਪ੍ਰਾਪਤ ਕੀਤੀ ਸੀ, ਉਸ ਸਮੇਂ ਅੰਮ੍ਰਿਤਸਰ ਤੇ ਕਿਸ ਦਾ ਰਾਜ ਸੀ? ਭੰਗੀ ਮਿਸਲ, ਫੁਲਕੀਆ ਮਿਸਲ, ਕਰੋੜ ਸਿੰਘੀਆ ਮਿਸਲ, ਸ਼ਹੀਦ ਮਿਸਲ। ਇਸ ਦਾ ਸਹੀ ਉੱਤਰ ਹੈ ਉਸ ਸਮੇਂ ਭੰਗੀ ਮਿਸਲ ਦਾ ਰਾਜ ਸੀ ਅਤੇ ਅੰਮ੍ਰਿਤਸਰ ਨੂੰ ਮਹਾਰਾਜਾ ਰਣਜੀਤ ਸਿੰਘ ਨੇ 1805 ਈਸਵੀ ਵਿੱਚ ਜਿੱਤਿਆ ਸੀ। ਪ੍ਰਸ਼ਨ ਨੰਬਰ 50, ਹੇਠ ਦਿੱਤੇ ਸਰਦਾਰਾਂ ਵਿੱਚੋਂ ਆਹਲੂਵਾਲੀਆ ਮਿਸਲ ਦਾ ਮੋਢੀ ਕੌਣ ਸੀ? ਮਹਾ ਸਿੰਘ, ਚੌਧਰੀ ਫੂਲ, ਜੱਸਾ ਸਿੰਘ, ਨਵਾਬ ਕਪੂਰ ਸਿੰਘ। ਇਸ ਦਾ ਸਹੀ ਉੱਤਰ ਹੈ ਆਹਲੂਵਾਲੀਆ ਮਿਸਲ ਦਾ ਮੋਢੀ ਜੱਸਾ ਸਿੰਘ ਆਹਲੂਵਾਲੀਆ ਸੀ। ਸੀ ਇਸ ਦਾ ਰਾਈਟ ਆਨਸਰ ਹੈ। ਜੇਕਰ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਵਿੱਚ।